ਜ਼ਰੂਰਤਾਂ ਅਨੁਸਾਰ ਸਾਧਨਾਂ ਦੀ ਕਮੀ ਅਤੇ ਪਿਤਾ ਦੀ ਲੰਬੀ ਬਿਮਾਰੀ ਦੇ ਤੋਂ ਬਾਅਦ 6 ਮਹੀਨੇ ਪਹਿਲਾਂ ਮੌਤ ਹੋ ਜਾਣ ਦੇ ਬਾਵਜੂਦ ਗੁਰਦਾਸਪੁਰ ਦਾ ਰਗੂ ਮਹਿਰਾ 67ਵੀਂ ਨੈਸ਼ਨਲ ਸਕੂਲ ਖੇਡਾਂ ਵਿੱਚ ਕੌਮੀ ਪੱਧਰ ਦਾ ਚੈਂਪੀਅਨ ਬਣ ਕੇ ਉੱਭਰਿਆ ਰਗੂ ਦੇ ਪਿਤਾ ਜੋ ਕਿ ਇੱਕ ਇਲੈਕਟ੍ਰੀਸ਼ੀਅਨ ਸਨ 6 ਮਹੀਨੇ ਪਹਿਲਾਂ ਬਿਮਾਰੀ ਕਾਰਨ ਦੇਹਾਂਤ ਹੋ ਗਿਆ ਸੀ ਪਰ ਕੋਚਾਂ ਨੇ ਉਸ ਵਿੱਚ ਲੁਕਿਆ ਇੱਕ ਚੋਟੀ ਦਾ ਖਿਡਾਰੀ ਵੇਖ ਲਿਆ ਸੀ ਇਸ ਲਈ ਪਿਤਾ ਦੀ ਮੌਤ ਨੂੰ ਤੇ ਮਾਨਸਿਕ ਤੌਰ ਤੇ ਹਾਵੀ ਨਹੀਂ ਹੋਣ ਦਿੱਤਾ ਅਤੇ ਉਸਤਾਦਾਂ ਦੀ ਹੌਸਲਾ ਅਫਜ਼ਾਈ ਅਤੇ ਪੂਰੀ ਡਾਈਟ ਵਿੱਚ ਕੋਈ ਕਮੀ ਨਾ ਰਹਿਣ ਦੇ ਇਨਕਾਰ ਨਾਲ ਰਗੂ ਮੈਰਾ ਨੇ ਕੁਝ ਦਿਨ ਪਹਿਲਾਂ ਹੁਣ ਕੌਮੀ ਪੱਧਰੀ ਸਕੂਲ ਖੇਡਾਂ ਵਿੱਚ 골ਡ ਮੈਡਲ ਜਿੱਤ ਲਿਆ ਅਤੇ ਹੁਣ ਉਸਦੇ ਉਸਤਾਦ ਉਸ ਨੂੰ ਅੰਤਰਰਾਸ਼ਟਰੀ ਪੱਧਰ ਦਾ ਜੋੜਾ ਖਿਡਾਰੀ ਬਣਾਉਣ ਦੀ ਤਿਆਰੀ ਕਰਵਾ ਰਹੇ ਨੇ ਪਰ ਸਰਕਾਰਾਂ ਦੀ ਅਜਿਹੇ ਖਿਡਾਰੀਆਂ ਪ੍ਰਤੀ ਅਣਦੇਖੀ ਕਾਰਨ ਕੋਚ ਵੀ ਰਗੂ ਵਰਗੇ ਖਿਡਾਰੀ ਨੂੰ ਉਸ ਵੱਲੋਂ ਕੀਤੀ ਮਿਹਨਤ ਦਾ ਫਲ ਅਤੇ ਉਸ ਵਿੱਚ ਛੁਪੀ ਖੇਡ ਪ੍ਰਤੀਵਾਦੀ ਲਾਇਕ ਮੁਕਾਮ हासिल करवाने ਵਿਚ ਕਾਮਯਾਬ ਹੋਣ ਬਾਰੇ ਸ਼ੱਕ ਰੱਖਦੇ ਨੇ ਰਗੂ ਮੈਰਾ ਦੱਸਦਾ ਹੈ ਕਿ ਉਹ 10ਵੀਂ ਕਲਾਸ ਦਾ ਵਿਦਿਆਰਥੀ ਹੈ ਉਸਦੇ ਪਿਤਾ ਵੀ ਜੂਡੋ ਖੇਡ ਵਿੱਚ ਦਿਲਚਸਪੀ ਰੱਖਦੇ ਸਨ ਪਰ ਪਰਿਵਾਰਕ ਜ਼ਿੰਮੇਵਾਰੀਆਂ ਕਾਰਨ ਉਹ ਆਪਣੀ ਖੇਡ ਜਾਰੀ ਨਹੀਂ ਰੱਖ ਪਾਏ ਫਿਰ ਉਹਨਾਂ ਨੇ ਉਸਦੇ ਵੱਡੇ ਭਰਾ ਤੇ ਉਸ ਨੂੰ ਸ਼ਹੀਦ ਭਗਤ ਸਿੰਘ ਜੂਡੋ ਕੋਚਿੰਗ ਸੈਂਟਰ ਵਿਖੇ ਭਾਰਤੀ ਕਰਵਾ ਦਿੱਤਾ ਜਿੱਥੇ ਦੋਮਾ ਭਰਾਵਾਂ ਨੇ ਖੂਬ ਮਿਹਨਤ ਕੀਤੀ ਪਰ ਪਿਤਾ ਨੂੰ ਕਿਡਨੀ ਦੀ ਬਿਮਾਰੀ ਨੇ ਘੇਰ ਲਿਆ ਤਾਂ ਵੱਡੇ ਭਰਾ ਨੇ ਖੇਡ ਛੱਡ ਦਿੱਤੀ ਅਤੇ ਹੁਣ ਇੱਕ ਨਿੱਜੀ ਵਿਚ ਨੌਕਰੀ ਕਰ ਰਿਹਾ ਹੈ ਪਰ ਉਸ ਦੀ ਖੇਡ ਨਹੀਂ ਛੁੱਟਣ ਦਿੱਤੀ ਉਸ ਨੇ ਵੀ ਕਾਫੀ ਮਿਹਨਤ ਕੀਤੀ ਤੇ ਪਹਿਲਾਂ ਪਿਛਲੇ ਸਾਲ ਸਭ ਜੂਨੀਅਰ ਵਰਗ ਅਤੇ ਫਿਰ ਕੁਝ ਦਿਨ ਪਹਿਲਾਂ ਹੀ ਅੰਡਰ 17 ਵਿੱਚ ਕੌਮੀ ਪੱਧਰ ਤੇ 골ਡ ਮੈਡਲ ਜਿੱਤਿਆ ਉਸ ਨੇ ਦੱਸਿਆ ਕਿ ਉਹ ਸਵੇਰੇ 5 ਵਜੇ ਉੱਠ ਕੇ ਆਪਣੀ ਪ੍ਰੈਕਟਿਸ ਸ਼ੁਰੂ ਕਰ ਦਿੰਦਾ ਹੈ ਅਤੇ ਹੁਣ ਉਸ ਦੀਆਂ ਕੋਸ਼ਿਸ਼ਾਂ ਅੰਤਰਰਾਸ਼ਟਰੀ ਪੱਧਰ ਦਾ ਚੈਂਪੀਅਨ ਬਣਨ ਦੀਆਂ ਨੇ ਜਿਸ ਵਿੱਚ ਉਸ ਦੇ ਕੋਚ ਉਸ ਦੀ ਪੂਰੀ ਮਦਦ ਕਰ ਰਹੇ ਨੇ ਉਥੇ ਹੀ ਰਗੂ ਦੇ ਕੋਚ ਸ਼ਹੀਦ ਪੱਤ ਸਿੰਘ ਜੂਡੋ ਕਲੱਬ ਦੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਦੱਸਿਆ ਕਿ ਸਾਧਨਾਂ ਦੀ ਕਮੀ ਦੇ ਬਾਵਜੂਦ ਰਗੂ ਨੇ ਬਹੁਤ ਮਿਹਨਤ ਕੀਤੀ ਹੈ ਕੌਮੀ ਪੱਧਰ ਤੇ 골ਡ ਮੈਡਲ ਜਿੱਤ ਕੇ ਲਿਆਉਣ ਲਿਆਉਣਾ ਕੋਈ ਛੋਟੀ ਗੱਲ ਨਹੀਂ ਹੈ ਜਿੰਨਾ ਹਾਲਾਤਾਂ ਵਿੱਚ ਰਗੂ ਦਾ ਪਰਿਵਾਰ ਗੁਜ਼ਾਰਾ ਕਰ ਰਿਹਾ ਹੈ ਉਹਨਾਂ ਹਾਲਾਤਾਂ ਵਿੱਚ ਤਾਂ ਕਿਸੇ ਖਿਡਾਰੀ ਕੋਲੋਂ 25 ਰਾਜਾਂ ਦੇ ਖਿਡਾਰੀਆਂ ਵਿੱਚੋਂ 골ਡ ਮੈਡਲ ਲਿਆਉਣ ਦੀ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਉਸ ਦਾ ਪਰਿਵਾਰ ਇੱਕ ਛੋਟੇ ਜਿਹੇ ਸਿਰਫ ਇੱਕ ਕਮਰੇ ਵਿੱਚ ਰਹਿੰਦਾ ਜਿਸ ਵਿੱਚ ਦਰਵਾਜ਼ੇਾਂ ਦੀ ਥਾਂ ਪਰਦੇ ਲੱਗੇ ਸਨ 6 ਦੋ ਮਹੀਨੇ ਪਹਿਲਾਂ ਉਸਦੇ ਚਾਚਾ ਜੀ ਦੀ ਮੌਤ ਹੋ ਗਈ ਸੀ ਉਸਦੇ 15 ਦਿਨ ਬਾਅਦ ਹੀ ਉਸਦੇ ਪਿਤਾ ਦੀ ਬਿਮਾਰੀ ਕਾਰਨ ਚੱਲ ਵਸੇ ਜਿਸ ਕਾਰਨ ਉਸਦੇ ਵੱਡੇ ਭਰਾ ਦਾ ਖੇਡ ਵੱਲੋਂ ਧਿਆਨ हट ਗਿਆ ਪਰ ਉਹਨਾਂ ਦੇ ਰਗੂ ਦੇ ਹੋਰ ਕੋਚਾਂ ਨੇ ਛੋਟੇ ਭਰਾ ਰਗੂ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਕੀਤਾ ਕਿਉਂਕਿ ਉਹਨਾਂ ਨੂੰ ਰਗੂ ਵਿੱਚ ਅੰਤਰਰਾਸ਼ਟਰੀ ਪੱਧਰ ਦਾ ਖਿਡਾਰੀ ਬਣਨ ਦੀ ਕਾਬਲੀਅਤ ਦਿਸਦੀ ਸੀ ਉਹ ਰਗੂ ਨੂੰ ਆਪਣੇ ਸੈਂਟਰ ਦਾ ਆਉਣ ਵਾਲਾ ਜੂਡੋ ਕਹਿੰਦੇ ਨੇ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅਜਿਹੇ ਖਿਡਾਰੀਆਂ ਨੂੰ ਉਹਨਾਂ ਦੀ ਮੰਜ਼ਿਲ ਹਾਸਲ ਕਰਨ ਵਿੱਚ ਸਰਕਾਰਾਂ ਕੋਈ ਪਹਿਲ ਕਦਮੀ ਨਹੀਂ ਕਰਦੀਆਂ ਜਿਸ ਕਾਰਨ ਜ਼ਿਆਦਾਤਰ ਚੋਟੀ ਦੇ ਖਿਡਾਰੀਆਂ ਦੀ ਖੇਡ ਪ੍ਰਤਿਭਾ ਦਮ ਤੋੜ ਦਿੰਦੀ ਹੈ ਉਹਨਾਂ ਕਹਿੰਿਆ ਕਿ ਰਗੂ ਦਾ ਪਰਿਵਾਰ ਤਾਂ ਉਸ ਨੂੰ ਇੱਕ ਚੰਗੀ ਜੂਡੋ ਦੀ ਕਿੱਟ ਤੱਕ ਮੁਹੱਈਆ ਕਰਵਾਉਣ ਦੇ ਕਾਬਿਲ ਨਹੀਂ ਹੈ ਜੇਕਰ ਰਗੂ ਮਹਿਰਾ ਨੂੰ ਅੰਤਰਰਾਸ਼ਟਰੀ ਪੱਧਰ ਤੇ ਖੇਡ ਦਾ ਖੇਡਣ ਦਾ ਮੌਕਾ ਮਿਲ ਵੀ ਜਾਵੇ ਤਾਂ ਉਸ ਦੇ ਲਈ ਆਪਣਾ ਤੇ ਪਰਿਵਾਰ ਦਾ ਪਾਸਪੋਰਟ ਤੱਕ ਬਣਵਾਉਣ ਦਾ ਖਰਚਾ ਨਹੀਂ ਨਿਕਲ ਪਾਏਗਾ ਦੂਜੇ ਪਾਸੇ ਸਰਕਾਰਾਂ ਵੱਲੋਂ ਖਿਡਾਰੀਆਂ ਨੂੰ ਡਾਈਟ ਵੀ ਠੀਕ ਢੰਗ ਨਾਲ ਮੁਹੱਈਆ ਨਹੀਂ ਕਰਵਾਈ ਜਾਂਦੀ ਉਹਨਾਂ ਇਹ ਵੀ ਕਹਿ ਹੈ ਕਿ ਸਰਕਾਰਾਂ ਨੂੰ ਖੋਖਲੀ ਬਿਆਨਵਾਜੀ ਤੋਂ ਉੱਪਰ ਉੱਠ ਕੇ ਉੱਬਰ ਦੇ ਖਿਡਾਰੀਆਂ ਲਈ ਅਜੋਜ਼ਨਾਮਾ ਬਣਾਉਣੀਆਂ ਚਾਹੀਦੀਆਂ ਨੇ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਉਹ ਮਾਰਦੇ ਪੂਰੀ ਖਬਰ ਤੇ ਨਜ਼ਰ ਮੈਂ ਨਰਗੁਮੈਰਾ ਮੈਂ ਮੈਂ ਸ਼ਕਰਦਾ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਤੋਂ ਪੜਨ ਵਾਲਾ 10ਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਹੁਣ ਮੈਂ ਆਪਣਾ ਲੁਧਿਆਣਾ ਖੇល ਕੇ ਆ 67 ਗੇਮਸ ਨੇਸ਼ਨਲ ਤੇ ਉਹ ਚ 45 ਕਿਲੋ ਕਿਲੋ ਵਰਗਜੋ ਮੇਰਾ 골ਡ ਹੈ ਕਿਹੜੀ ਕਿਹੜੀ ਟੀਮ ਨਾਲ ਤੁਹਾਡਾ ਮੈਚ ਹੋਇਆ ਮੇਰਾ ਮੇਰਾ ਐਸ਼ੀ ਮੇਰੇ ਪੰਜ ਸਟੇਟਾਂ ਨਾਲ ਹੋਇਆ ਸੀ ਕਿਹੜੀ ਕਿਹੜੀ ਮੇਰੇ ਮਨੀਪੁਰ ਹੀ ਮਹਾਰਾਸ਼ਟਰ ਸੀ ਆਂਧਰਾ ਪ੍ਰਦੇਸ਼ ਸੀ ਨੇ ਦਿੱਲੀ ਸੀ ਅਨਾਚਲ ਸੀ ਫਾਈਨਲ ਕਿਹਦੇ ਨਾਲ ਮੈਂ ਅਨਾਚਲ ਪ੍ਰਦੇਸ਼ ਨਾਲ ਜੀ ਕਿਨੇ ਸਕੋਰ ਨਾਲ ਹੋਇਆ ਮੈਂ ਹਾਂ ਜਿਹੜਾ ਚੋਕ ਹੱਡ ਜਿੱਡੋ ਦੀ ਭਾਸ਼ਾ ਚੋਕ ਦੇ ਨਾਜ਼ਰ ਆਇਆ ਹੈ। ਹੋਰ ਕੀ ਕੀ ਅਚੀਵਮੈਂਟ ਕਿਹੜੇ ਕਿਹੜੇ ਮੋਲਕ ਮੈਡਲ ਜਿੱਤੇ? ਮੈਂ ਪਿਛਲੇ ਸਾਲ ਨੈਸ਼ਨਲ ਸਬ ਜੂਨੀਅਰ ਨੈਸ਼ਨਲ ਚ ਮੈਚ ਨਹੀਂ ਗਿਆ ਸੀ। ਉੱਚ ਵੀ ਮੇਰਾ ਫਰਸਟ ਮੈਡਲ ਆ। ਕਿੰਨੇ ਸਮਾਂ ਦੇ ਲਈ ਪ੍ਰੈਕਟਿਸ ਕਰਦੇ ਟੈਂਪਰਸ ਕਰਦੇ? ਮੈਂ ਸਵੇਰੇ ਸਵੇਰੇ 5 ਵਜੇ ਉੱਠ ਉੱਠਦਾ ਹਾਂ। ਸਵੇਰੇ ਮੈਂ ਤਾਂ ਕਿ ਇੱਥੇ ਇੱਥੇ ਹੀ ਆਉਂਦਾ ਮੈਂ ਮੈਂ ਤਾਂ ਕਿ ਡੇਲੀ ਹੱਡੀ ਪ੍ਰੈਕਟਿਸ ਜਰਾ ਵੀ ਸਰਕਰ ਆਉਂਦੇ ਆ। ਉਹੀ ਕਰਵਾਉਂਦੇ ਆ ਤੁਹਾਨੂੰ ਜੋ ਕਿੰਨੇ ਦੇ ਰਹੋਗੇ ਜਿੱਡੋ? ਹਨ ਹੋ ਗਿਆ ਸੱਤ ਛਾਤਰ ਖਾਲੋ ਵੀ ਹਨ ਜਿੱਡੋ ਪਾਪਾ ਪਾਪਾ ਦੇ ਘਰ ਨਾਲ ਆਏ ਸੀ ਆ ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ ਪਾਪਾ ਕਿਹ ਲੜੀ ਸੀ ਇਹ ਦੇ ਜਿੱਡੋ ਦੇ ਯਾਰ ਸੀ ਹੋਰ ਜਿੱਡੋ ਮੇਰਾ ਬ੍ਰਦਰ ਕਰਦਾ ਪਿਆ ਇਸ ਟਾਈਮ ਵੱਡਾ ਹਾਂਜੀ ਹਾਂਜੀ ਉਹਨੇ ਕਿ ਛੱਡਦੀ ਜਿੱਡੋ ਇਹ ਕਰਦਾ ਉਹ ਕਰਦੇ ਪਿਆ ਹਲੇ ਮਤਲਬ ਕਿ ਹੁਣ ਛਾਤਰ ਸਰ ਦੇ ਥਰੂ ਲੱਗੇ ਦਾ ਉੱਥੇ ਆਪਣੇ ਦੋ ਇੰਟਰਨੈਸ਼ਨਲ ਸਕੂਲ ਲੱਗੇ ਦੇ ਕੋਚ ਇਹ ਇਹ ਮੈਂ ਆਪਣਾ ਮੈਂ ਇੰਟਰਨੈਸ਼ਨਲ ਮੈਡਲ ਉਹਦੇ ਵਾਸਤੇ ਕਿੰਨੀ ਪ੍ਰੈਕਟਿਸ ਕਰਦੇ ਹਾਂ ਜੀ ਹਾਂ ਉਹ ਮਤਲਬ ਕਿ ਪੂਰੇ ਸਵੇਰੇ ਸ਼ਾਮ ਕਰਨੀ ਚਾਹੀਦੀ ਹੈ ਇਸ ਟਾਈਮ ਨਹੀਂ ਉਹ ਰਗੂ ਮੇਰਾ ਜਿਹੜਾ 78ਵਾਂ ਸਕੂਲ ਨੈਸ਼ਨਲ ਗੇਮਸ ਦੇ ਵਿੱਚ ਜੋ ਲੁਧਿਆਣੇ ਹੋਈਆਂ ਸੀ ਉਹ ਚੋ 골ਡ ਮੈਡਲ ਕੇ ਲੈ ਕੇ ਜਿੱਤੇ ਆ 골ਡ ਮੈਡਲ ਜਿਹੜਾ ਆਉਣਾ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਜਦੋਂ 25 ਸਟੇਟਾਂ ਆਈਆਂ ਹੋਣ ਆਪ ਹਿੰਦੁਸਤਾਨ ਦੇ ਵਿੱਚੋਂ ਸਾਰੇ ਲੋਕ ਮੈਡਲ ਲੈ ਕੇ ਆਉਣ ਇਹ ਮੈਡਲ ਉਸ ਸਮੇਂ ਆਇਆ ਜਦੋਂ ਰਗੂ ਮੈਰੇ ਦੇ ਫਾਦਰ ਦੀ 6 ਮਹੀਨੇ ਪਹਿਲਾਂ ਇੱਕ ਲੰਮੀ ਬਿਮਾਰੀ ਕਿਡਨੀ ਫੇਲਰ ਦੇ ਨਾਲ ਮੌਤ ਹੋ ਗਈ ਤੇ 15-20 ਦਿਨ ਪਹਿਲਾਂ ਇੱਕ ਇਹਦੇ ਚਾਚੇ ਦੀ ਨੌਜਵਾਨ ਚਾਚੇ ਦੀ ਜਿਹੜੀ ਆ ਉਹ ਡੈਥ ਹੋ ਗਈ ਐਕਸੀਡੈਂਟ ਦੇ ਵਿੱਚ ਤਾਂ ਘਰ ਦੇ ਵਿੱਚ ਬਹੁਤ ਹੀ ਗਮਗੀਰ ਮਾਹੌਲ ਸੀ ਉਸ ਮਾਹੌਲ ਦੇ ਵਿੱਚ ਇਸ ਖਿਡਾਰੀ ਦਾ ਮਨੋਬਲ ਜਿਹੜਾ ਕੈਮਰਨਾ ਆਪਣੇ ਫਾਦਰ ਕਿਉਂਕਿ ਦਾ ਫਾਦਰ ਜਿਹੜਾ ਮਨੋਜ ਕੁਮਾਰ ਸ਼ਗਲ ਸਕੂਲੇ ਮੇਰੇ ਕੋਲ ਜੂਡੋ ਕਰਦਾ ਹੁੰਦਾ ਸੀ ਉਹਦਾ ਇੱਕ ਸੁਪਨਾ ਸੀ ਕਿ ਮੈਂ ਇੰਟਰਨੈਸ਼ਨਲ ਬਣਾ ਪਰ ਕਿਉਂਕਿ ਕਰਦੇ ਹਾਲਾਤ ਜਿਹੜੇ ਉਹਨਾਂ ਦੇ ਸੀ ਉਹ ਠੀਕ ਨਹੀਂ ਸੀ ਉਹ ਹਾਲਾਤਾਂ ਦੇ ਵਿੱਚੋਂ ਨਹੀਂ ਉਹ ਗੇਮ ਨੂੰ ਕਰ ਸਾਇ ਪਰ ਉਹਨੇ ਆਪਣੇ ਬੱਚੇ ਨੂੰ ਲਿਆ ਕੇ ਦੋ ਬੱਚੇ ਸੀ ਉਹਦੇ ਇੱਕ ਲਖਸ਼ੇ ਤੇ ਇੱਕ ਇਹ ਇਹਨਾਂ ਦੋਨਾਂ ਨੂੰ ਲੈ ਕੇ ਮੇਰੇ ਝੋਲੀ ਪਾਇਆ ਕਿ ਤੁਸੀਂ ਇਹਨਾਂ ਨੂੰ ਜੂਡੋ ਪਲੇਅਰ ਬਣਾਓ ਜਦੋਂ ਵੀ ਉਹ ਆਪਣਾ ਆਉਂਦੇ ਸੀ ਇੱਥੇ ਤਾਂ ਬਾਹਰ ਬੈਂਦੇ ਸੀ ਬਿਮਾਰ ਹੋਣ ਦੀ ਹਾਲਤ 'ਚ ਵੀ ਉਹ ਰੋਜ਼ ਆਪਣੇ ਬੱਚੇ ਦੀ ਗੇਮ ਦੇਖਣ ਆਉਂਦੇ ਸੀ ਤੇ ਹਾਲਾਤ ਇਹ ਨੇ ਕਿ ਘਰ ਦਾ ਜਿਹੜਾ ਜਿੰਨਾ ਵੀ ਸਰਮਾਇਆ ਸੀ ਗਣਾ ਘਟਾ ਉਹ ਲੰਮੀ ਬਿਮਾਰੀ ਦੇ ਵਿੱਚ ਦਵਾਈਆਂ ਦੀ ਪੇਟ ਚੜ ਗਿਆ ਤੇ ਉਸ ਹਾਲਾਤ ਦੇ ਵਿੱਚ ਰਗੂ ਮਹਿਰਾ ਨੂੰ ਇੱਕ ਟਾਰਗੇਟ ਤੇ ਲਿਆ ਕੇ ਰੱਖਣ ਲਈ ਸਾਡੇ ਸੈਂਟਰ ਦੇ ਜਿੰਨੇ ਵੀ ਪੁਰਾਣੇ ਖਿਡਾਰੀ ਸੀ ਸਾਡੇ ਜਿਹੜੇ ਕੋਚ ਸੀ ਜਾਂ ਹੋਰ ਪ੍ਰਬੰਧਕ ਟੀਮ ਸੀ ਉਹ ਟੀਮ ਨੇ ਦਿਨ ਰਾਤ ਇੱਕ ਕੀਤਾ ਇਹਨਾਂ ਦੇ ਪਰਿਵਾਰ ਦਾ ਜਿੰਨਾ ਵੀ ਜੋ ਵੀ ਅਸੀਂ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਹਾਲਾਤ ਕੀ ਸੀ ਹਾਲਾਤ ਇਹ ਸੀ ਕਿ ਇੱਕ ਪਾਸੇ ਫਾਦਰ ਜਿਹੜਾ ਉਹ ਕਿਡਨੀ ਫੇਲਰ ਦੇ ਤੌਰ ਤੇ ਟੜਫਰਿਆ ਹੁੰਦਾ ਸੀ ਇੱਕ ਛੋਟਾ ਜਿਹਾ 10x10 ਦਾ ਕਮਰਾ ਜਿਹਦਾ ਜਿਹਦੇ ਵਿੱਚ ਇੱਕ ਬੈੱਡ ਲੱਗਿਆ ਤੇ ਉਹ ਛੋਟਾ ਮोटा ਘਰ ਦੇ ਵਿੱਚ ਹੀ ਉੱਥੇ ਰਹਿੰਦੇ ਸੀ ਉਹ ਰਹਿਣ ਦੇ ਵਿੱਚ ਵੀ ਫੇਰ ਵੀ ਇਹ ਸਾਰੀ ਰਾਤ ਭਾਵੇਂ ਨੀਂਦ ਪੂਰੀ ਨਹੀਂ ਕਰਦਾ ਸੀ ਫੇਰ ਵੀ 5 ਵਜੇ ਉੱਠ ਕੇ ਸੈਂਟਰ ਆਉਣਾ ਮਿਹਨਤ ਕਰਨੀ ਮੈਂ ਸਮਝਦਾ ਇੱਕ ਚੰਗੇ ਪਲੇਅਰ ਦੇ ਵਿੱਚ ਜੋ ਗੁਣ ਹੋਣੇ ਚਾਹੀਦੇ ਨੇ ਕਿਉਂਕਿ ਮਨ ਦੇ ਜੀਤੇ ਜੀਤ ਹੈ ਮਨ ਦੇ ਹਾਰੇ ਹਾਰ ਇਹ ਮਨ ਦੇ ਤੌਰ ਤੇ ਹਾਰਿਆ ਨਹੀਂ ਉਹਦੇ ਹਾਰ ਉਹ ਤੋਂ ਤਕੜਾ ਹੋਇਆ ਇਸ ਖਿਡਾਰੀ ਚ ਉਹ ਸਾਰੀਆਂ ਕੁਆਲਿਟੀਆਂ ਨੇ ਜੋ ਇੱਕ ਚੰਗੇ ਖਿਡਾਰੀ ਚ ਹੋਣੀਆਂ ਚਾਹੀਦੀਆਂ ਨੇ ਮੈਂ ਤਾਂ ਇਹਨੂੰ ਆਪਣੇ ਸੈਂਟਰ ਦਾ ਉੱਪਰ ਦਾ ਜਿਹੜਾ ਡਾਕਟਰ ਜਕਾਰੋ ਕਾਨੋ ਕਹਿੰਦਾ ਕਿਉਂਕਿ ਇਹ ਇਕੱਲਾ ਆਪਣੇ ਲਈ ਨਹੀਂ ਖੇਡਦਾ ਇਹ ਖੇਡਦਾ ਸਮੁੱਚੀ ਟੀਮ ਲਈ ਹੈ ਇਹਨੂੰ ਅਸੀਂ ਸਬ ਜੂਨੀਅਰ ਟੀਮ ਦਾ ਕੈਪਟਨ ਬਣਾਇਆ ਹੋਇਆ ਇਹ ਸਵੇਰੇ ਲਗਾਤਾਰ ਉਹਨਾਂ ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦਾ ਹੈ ਲਗਾਤਾਰ ਮਿਹਨਤ ਕਰਦਾ ਹੈ ਸਵੇਰੇ 5 ਵਜੇ ਆਉਂਦਾ ਹੈ ਪੜ੍ਹਾਈ ਦਾ ਪ੍ਰੈਸ਼ਰ ਵੀ ਹੈ 10ਵੀਂ ਕਲਾਸ ਹੈ ਸ਼ਗਰਡ ਸਕੂਲ ਦਾ ਇਹ ਵਿਦਿਆਰਥੀ ਹੈ ਮੈਂ ਸਮਝਦਾ ਇੱਕ ਡਾਈਟ ਜਿਹੜੀ ਹੁੰਦੀ ਹੈ ਇੱਕ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ ਉਹ ਡਾਈਟ ਜਿਹੇ ਘਰ ਦੇ ਵਿੱਚ ਗਰੀਬੀ ਹੈ ਘਰ ਦੇ ਹਾਲਾਤ ਇਹ ਨਹੀਂ ਕਿ ਉਹ ਪੂਰੀ ਕਰ ਸਕੇ ਤਾਂ ਇਹਦੇ ਲਈ ਸਾਡੇ ਜਿਹੜੇ ਸੀਨੀਅਰ ਖਿਡਾਰੀ ਸੀ ਤੀਸ਼ ਕੁਮਾਰ ਨੇ ਜਾਂ ਕੋਹਰ ਨੇ ਉਹ ਜਾਂ ਪੰਜਾਬ ਪੁਲਿਸ ਦੇ ਖਿਡਾਰੀ ਨੇ ਉਹਨਾਂ ਖਿਡਾਰੀਆਂ ਨੇ ਯਤਨ ਕਰਕੇ ਇਹਦੀ ਡਾਈਟ ਦਾ ਜਿਹੜਾ ਪ੍ਰਬੰਧ ਕੀਤਾ ਕਿਉਂਕਿ ਸਰਕਾਰ ਵੱਲੋਂ ਜਿਹੜੀ ਡੈਟ ਮਿਲਦੀ ਉਹ ਸਿਰਫ 6 ਮਹੀਨੇ ਮਿਲਦੀ ਹੈ ਜੁਲਾਈ 'ਚ ਉਹ ਡੈਟ ਸ਼ੁਰੂ ਕੀਤੀ ਤੇ 31 ਦਸੰਬਰ ਨੂੰ ਜਿਹੜੀ ਉਹ ਡੈਟ ਬੰਦ ਹੋ ਗਈ 125 ਰੁਪਏ ਡੈਟ ਦੇ ਨਾਲ ਜਦੋਂ ਕਿ سپورਟ অথਟੀਟੀ ਆਫ ਇੰਡੀਆ ਵੱਲੋਂ ਇੱਕ ਛੋਟੇ ਵਪਾਰਥੀ ਦਾ ਜਿਹੜਾ ਪਾਵਰ ਗੇਮ ਕਰਦਾ ਉਹਦੀ 450 ਰੁਪਏ ਡੈਟ ਜਿਹੜੀ ਹੈ ਔਰ ਕਮੈਂਡ ਕੀਤੀ ਹੈ ਤੇ ਜਿਹੜੀਆਂ ਜੂਡੋ ਦੇ ਲਈ ਕਰਨ ਵਾਸਤੇ ਕਟਾਂ ਦੀ ਲੋੜ ਹੈ ਸਮਾਨ ਦੀ ਲੋੜ ਹੈ ਉਹ ਸਮਾਨ ਬਹੁਤ ਮਹਿੰਗਾ ਹੈ ਜਿਹੜੀ ਇੱਕ ਇੰਟਰਨੈਸ਼ਨਲ ਖਿਡਾਰੀ ਬਣਨ ਲਈ ਜੇ ਕਹਿੰਦਾ ਸੁਪਨਾ ਪੂਰਾ ਕਰਨਾ ਤਾਂ ਉਹ ਕਿੱਟ 30000 ਰੁਪਏ ਦੀ ਆਉਣੀ ਹੈ ਤੇ ਪਰ ਇਹ ਕਿਉਂਕਿ ਇਹ ਜਿਹੜੀ ਕਿੱਟ ਪਾ ਕੇ ਖੇਡਦਾ ਉਹ ਕਿੱਟ ਤਾਂ ਮਸਾਂ ਹੀ 3-4000 5000 ਦੀ ਪੀ ਦੀ ਕਿੱਟ ਆ ਪਰ ਉਹ ਵੀ ਇਹ ਖਰੀਦ ਨਹੀਂ ਸਕਦਾ ਜੇ ਇੰਟਰਨੈਸ਼ਨਲ ਬਣਨਾ ਹੈ ਤਾਂ ਇਹਦੇ ਲਈ ਪਾਸਪੋਰਟ ਬਣਾਉਣਾ ਪੈਣਾ ਹੈ ਪਾਸਪੋਰਟ ਇਹ ਤਾਂ ਇਕੱਲੇ ਦਾ ਨਹੀਂ ਬਣਨਾ ਸਾਰੇ ਪਰਿਵਾਰ ਦਾ ਬਣਨਾ ਹੈ ਤੇ ਉਹਦੇ ਲਈ ਵੀ ਪੈਸੇ ਦੇ ਖਰਚੇ ਦੀ ਲੋੜ ਹੈ ਸੋ ਮੇਰੇ ਕਹਿਣ ਤੋਂ ਪਾਵੇ ਆ ਕਿ ਇੱਕ 플레이ਰ ਦੇ ਲਈ ਇੱਕ ਬਹੁਤ ਵੱਡਾ ਪਰਵੰਧ ਹੋਣਾ ਚਾਹੀਦਾ ਹੈ ਸਰਕਾਰਾਂ ਨੂੰ ਕੱਲਾ ਵੱਡੇ ਵੱਡੇ ਬਿਆਨ ਨਹੀਂ ਲਾਗਣੇ ਚਾਹ ਗੁਰਦਾਸਪੁਰ ਤੋਂ ਲक्की ਰਾਜਪੂਤ ਦੀ ਰਿਪੋਰਟ